ਦੇਸ਼ ਭਰ ਦੇ ਵਿੱਚ ਬਹੁਤ ਚਰਚਿਤ ਮਾਮਲਾ ਜੋ ਕਿ Lawrence ਬਿਸ਼ਨੋਈ ਦੀ ਇੰਟਰਵਿਊ ਸੀ ਔਰ ਉਸ ਕੇਸ ਦੇ ਵਿੱਚ ਅਦਾਲਤ ਨੇ ਸਖਤ ਰੁਖ ਅਪਣਾਉਂਦਿਆਂ ਹੋਰ ਸਖਤੀ ਵਿਖਾਈ ਔਰ ਜਲਦ ਤੋਂ ਜਲਦ report ਜਿਹੜੀ ਹੈ ਉਹ ਪੇਸ਼ ਕਰਨ ਦੀ ਗੱਲ ਆਖੀ ਹੈ। ਹੋਰ ਵੀ ਕਈ ਆਰਗੂਮੈਂਟਸ ਹੋਏ ਨੇ, ਸਾਡੇ ਨਾਲ ਐਡਵੋਕੇਟ ਹਾਈ court ਦੇ ਨਾਲ ਗੱਲਬਾਤ ਕਰਦੇ ਹਾਂ। ਗੌਰਵ ਜੀ, ਖਾਸ ਕੀ ਆਰਗੂਮੈਂਟ ਹੋਏ ਔਰ ਅਗਲਾ ਮੁੱਦਾ ਕੀ ਐਲਾਨਿਆ ਗਿਆ?
ਸਰ, ਜਿਹੜੇ ਦਰਸ਼ਕ ਪੁਰਾਣੇ ਟਾਈਮ ਤੋਂ ਇਸ ਕੇਸ ਨੂੰ ਨਹੀਂ ਫੋਲੋ ਕਰ ਰਹੇ, ਉਹਨਾਂ ਦੀ ਜਾਣਕਾਰੀ ਵਾਸਤੇ ਵੀ ਮੈਂ ਦੱਸ ਦੇਣਾ ਕਿ ਮਾਨਯੋਗ Punjab and Haryana High Court ਇਸ ਵਕਤ ਇੱਕ ਕੇਸ ਡੀਲ ਕਰ ਰਹੀ ਹੈ ਜਿਹਦੇ 'ਚ Lawrence ਬਿਸ਼ਨੋਈ ਨੇ ਦੀਆਂ ਜਿਹੜੀਆਂ ਦੋ ਇੰਟਰਵਿਊਜ਼ ਆਈਆਂ ਸੀਗੀਆਂ ਜੇਲ੍ਹ ਦੇ ਅੰਦਰੋਂ ਦੀ, ਤੇ ਉਹ ਇੱਕ ਬਹੁਤ ਵੱਡਾ ਸਿਕਿਉਰਿਟੀ ਲੈਪਸ ਸੀਗਾ, ਤੇ ਉਹਦੇ ਰਿਗਾਰਡਿੰਗ ਮਾਨਯੋਗ ਹਾਈ court ਨੇ ਦੋ FIRs ਜਿਹੜੀਆਂ ਨੇ ਡਾਇਰੈਕਸ਼ਨ ਦੇ ਕੇ ਦਰਜ ਕਰਵਾਈਆਂ Lawrence ਬਿਸ਼ਨੋਈ ਦੇ ਉੱਤੇ, ਤੇ ਉਸ ਤੋਂ ਇਲਾਵਾ ਉਹਦੇ ਤੇ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਗਠਨ ਕੀਤਾ। ਉਹ ਸਪੈਸ਼ਲ ਇਨਵੈਸਟੀਗੇਸ਼ਨ ਟੀਮ court ਨੂੰ ਇਹ ਦੱਸੂਗੀ ਕਿ ਕਿਹੜੇ ਜਗ੍ਹਾ ਤੋਂ Lawrence ਬਿਸ਼ਨੋਈ ਦੀ ਇੰਟਰਵਿਊ ਜਿਹੜੀ ਸੀ ਏਅਰ ਹੋਈ ਸੀ, ਤਾਂ ਕਿ ਉਹ ਅਪਰਾਧੀ, ਅਪਰਾਧੀ ਮੈਂ ਉਹਨਾਂ ਆਫੀਸਰਸ ਨੂੰ ਕਹਿ ਰਿਹਾ ਜਾਂ ਉਹਨਾਂ ਲੋਕਾਂ ਨੂੰ ਕਹਿ ਰਿਹਾ ਜਿਨ੍ਹਾਂ ਦੀ ਕਸਟਡੀ ਦੇ ਵਿੱਚ ਉਸ ਟਾਈਮ ਤੇ Lawrence ਬਿਸ਼ਨੋਈ ਸੀਗਾ। ਸੋ ਉਹਦੇ ਵਾਸਤੇ ਪੰਜਾਬ ਸਰਕਾਰ ਨੇ ਪਹਿਲਾਂ ਤਾਂ ਕੋਈ ਐਫਰਟ ਨਹੀਂ ਦਿਖਾਏ ਸੀਗੇ, ਲੇਕਿਨ ਹੁਣ ਕਿਉਂਕਿ court ਉਹਨੂੰ ਮੋਨੀਟਰ ਕਰ ਰਹੀ ਹੈ, court ਦੀ ਨਿਗਰਾਨੀ ਦੇ ਹੇਠ ਹੋ ਰਿਹਾ ਹੈ, ਇਸ ਕਰਕੇ ਹੁਣ ਡੇ ਬਾਏ ਡੇ ਸਾਨੂੰ ਇਨਫੋਰਮੇਸ਼ਨ ਮਿਲਦੀ ਜਾ ਰਹੀ ਹੈ। ਕੱਲ੍ਹ ਦੀ ਜਿਹੜੀ ਹੀਅਰਿੰਗ ਹੋਈ ਹੈ, ਉਹਦੇ ਵਿੱਚ 15 ਦਿਨਾਂ ਦਾ ਟਾਈਮ court ਨੇ ਹੋਰ ਦਿੱਤਾ ਹੈ, 30 ਅਪ੍ਰੈਲ ਦੀ ਡੇਟ ਰੱਖੀ ਹੈ ਔਰ 30 ਅਪ੍ਰੈਲ ਨੂੰ ਸਾਨੂੰ ਉਮੀਦ ਹੈ ਕਿ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਉਹ ਇਹ ਦੱਸ ਪਾਏਗੀ court ਨੂੰ ਕਿ ਕਿਹੜੀ ਜਗ੍ਹਾ ਤੇ ਇੰਟਰਵਿਊ ਹੋਈ ਸੀਗੀ, ਕਿਹੜੀ ਡਿਵਾਈਸ ਤੋਂ ਯੂਜ਼ ਕਰਕੇ ਹੋਈ ਸੀ, ਕਿੱਥੋਂ ਦਾ ਇੰਟਰਨੈਟ ਵਰਤਿਆ ਗਿਆ ਸੀਗਾ। ਇਹਦੇ ਨਾਲ ਹੀ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ ਕਿ ਪੰਜਾਬ 'ਚ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ, ਜਿਵੇਂ ਰੈਂਸਮ ਕਾਲਸ ਨੇ, ਕਿਡਨੈਪਿੰਗ ਦੀਆਂ ਕਾਲਾਂ ਨੇ, ਪੈਸੇ ਮੰਗੇ ਜਾਂਦੇ, ਰੰਗਦਾਰੀ ਜਿਹਨੂੰ ਬੋਲਦੇ ਆ, ਜਾਂ ਐਕਸਟੋਰਸ਼ਨ ਕਰਨ ਵਾਸਤੇ, ਤੇ ਗੋਲੀਆਂ ਸ਼ਰੇਆਮ ਚੱਲ ਰਹੀਆਂ ਨੇ ਆਪਾਂ ਦੇਖ ਰਹੇ ਹਾਂ, ਤੇ ਉਹਨਾਂ ਦੀ ਜ਼ਿੰਮੇਵਾਰੀ ਹੈ ਜੇਲ੍ਹ 'ਚ ਬੈਠੇ ਹੋਏ ਗੈਂਗਸਟਰ ਲੈਂਦੇ ਆ। ਸੋ court ਦੀ ਜਿਹੜੀ ਮੋਨੀਟਰਿੰਗ ਚੱਲ ਰਹੀ ਹੈ, ਉਹ ਇਹ ਚੱਲ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਕੰਮ ਹੈ ਉਹ ਰੋਕਿਆ ਜਾ ਸਕੇ ਤੇ ਜੇਲ੍ਹਾਂ ਤੋਂ ਕ੍ਰਿਮੀਨਲਸ ਜਿਹੜੇ ਨੇ ਉਹ ਆਪਰੇਟ ਨਾ ਕਰ ਸਕਣ। ਉਹਦੇ ਕਰਕੇ court ਨੇ ਲਾਸਟ ਡੇਟ ਤੇ ਪੰਜਾਬ ਸਰਕਾਰ ਨੂੰ ਕਿਹਾ ਸੀ ਕਿ ਤੁਸੀਂ ਸਾਨੂੰ report ਦਿਓ ਕਿ ਤੁਸੀਂ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਤੇ ਪਿਛਲੇ 3 ਮਹੀਨਿਆਂ ਦਾ ਤੁਹਾਡਾ ਕੀ ਪਰਫਾਰਮੈਂਸ ਹੈ। ਉਹ ਪਰਫਾਰਮੈਂਸ ਦੇ ਵਿੱਚ ਇਹ ਆਇਆ ਕਿ ਵੀ ਪੰਜਾਬ ਸਰਕਾਰ ਨੇ court ਨੂੰ ਦੱਸਿਆ ਕਿ 1254 ਐਗਜ਼ੈਕਟਲੀ ਮੋਬਾਈਲ ਫੋਨਸ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚੋਂ ਦੀ ਪਕੜੇ ਗਏ ਆ, ਲੇਕਿਨ ਉਹ ਜਿਹੜੀ ਜਾਣਕਾਰੀ ਸੀ ਉਹ ਅਧੂਰੀ ਸੀ। ਉਹਦੇ ਵਿੱਚ ਇਹ ਨਹੀਂ ਦੱਸਿਆ ਗਿਆ ਵੀ ਕਿਹੜੇ ਜ਼ਿਲ੍ਹੇ ਦੀ ਜੇਲ੍ਹ ਚੋਂ ਪਕੜੇ ਗਏ, ਕਿੰਨੀਆਂ FIR ਦਰਜ ਕੀਤੀਆਂ ਗਈਆਂ, ਕਿੰਨੇ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਗਈ, ਕਿਆ ਜਿਹੜੇ ਅਧਿਕਾਰੀ ਸੀਗੇ ਜਿਨ੍ਹਾਂ ਦੀਆਂ ਅੱਖਾਂ ਦੇ ਥੱਲੋਂ ਦੀ ਹੋ ਕੇ ਸਾਰਾ ਸਮਾਨ ਜੇਲ੍ਹ ਦੇ ਅੰਦਰ ਜਾਂਦਾ ਹੈ, ਉਹਨਾਂ ਤੇ ਕੋਈ ਕਾਰਵਾਈ ਕੀਤੀ? ਤਾਂ ਉਹ ਜਵਾਬ ਦੇਣ 'ਚ ਪੰਜਾਬ ਸਰਕਾਰ ਅਸਮਰਥ ਰਹੀ, ਜਿਹਦੇ ਕਰਕੇ ਇੱਕ ਜੋ court ਨੇ ਝਾੜ ਵੀ ਲਗਾਈ ਤੇ ਇਹ ਵੀ ਕਿਹਾ ਕਿ ਵੀ 15 ਦਿਨਾਂ ਬਾਅਦ ਜਿਹੜੀ report ਤੁਸੀਂ ਸਾਨੂੰ ਦਿਓਗੇ, ਉਹਦੇ ਵਿੱਚ ਤੁਸੀਂ ਸਾਰੀ ਇਹ ਡਿਟੇਲ ਦਿਓਗੇ। ਹੁਣ ਇੰਟਰਸਟਿੰਗ ਫੈਕਟ ਇੱਕ ਨਾਲ ਇਹ ਹੈਗਾ ਕਿ ਇਹਦੇ ਨਾਲ ਨਾਲ court ਸਿਰਫ ਪੰਜਾਬ ਹੀ ਨਹੀਂ, ਹਰਿਆਣਾ ਤੋਂ ਵੀ ਮੰਗੀ ਉਹਨਾਂ ਨੇ ਡਿਟੇਲ। ਹਰਿਆਣਾ ਨੇ ਡਿਟੇਲ ਦਿੱਤੀ, ਉਹਨਾਂ ਨੇ ਦੱਸਿਆ ਸਾਡੇ ਕੋਲ 9 ਮੋਬਾਈਲ ਰਿਕਵਰ ਹੋਇਆ ਜੀ ਪਿਛਲੇ 3 ਮਹੀਨੇ 'ਚ, ਜੇਲ੍ਹਾਂ ਦੇ ਨਾਮ ਦੱਸੇ, ਤੇ ਪਲੱਸ ਉਹਨਾਂ ਨੇ ਇਹ ਦੱਸਿਆ ਕਿ 5 ਕੇਸ ਐਸੇ ਹੈ ਜਿਨ੍ਹਾਂ ਦੇ ਵਿੱਚ ਅਸੀਂ FIR register ਕੀਤੀਆਂ ਨੇ, ਲੇਕਿਨ ਪੰਜਾਬ ਸਰਕਾਰ ਨੇ ਐਸੀ ਕੋਈ ਜਾਣਕਾਰੀ court ਨੂੰ ਪ੍ਰੋਵਾਈਡ ਨਹੀਂ ਕਰਾਈ। ਸੋ ਹੁਣ ਇਹ ਦੇਖਣ ਵਾਲੀ ਗੱਲ ਇਹ ਹੈ, ਕਿਉਂਕਿ ਅਗਲੀ ਡੇਟ ਤੇ ਪੰਜਾਬ ਸਰਕਾਰ ਦੇ ਨਾਲ ਨਾਲ ਹਰਿਆਣਾ ਦੇ ਅਫਸਰਾਂ ਨੂੰ ਵੀ ਬੁਲਾਇਆ ਗਿਆ ਤਾਂ ਕਿ ਪੰਜਾਬ ਸਰਕਾਰ ਨੂੰ ਇਹ ਦੱਸਿਆ ਜਾ ਸਕੇ ਕਿ ਵੀ ਕਿਵੇਂ ਹਰਿਆਣਾ ਮੈਨੇਜ ਕਰ ਰਿਹਾ ਹੈ, ਵੀ ਉੱਥੋਂ ਦੇ ਜੇਲ੍ਹ ਅਥਾਰਟੀਜ਼ ਜਿਹੜੀਆਂ ਨੇ ਉਹ ਕਿਵੇਂ ਕੰਮ ਕਰ ਰਹੀਆਂ ਨੇ, ਉੱਥੇ ਕਿਉਂ ਨਹੀਂ ਮੋਬਾਈਲ ਫੋਨ ਪਹੁੰਚਦੇ ਤੇ ਤੁਹਾਡੀਆਂ ਜੇਲ੍ਹਾਂ 'ਚੋਂ ਮੋਬਾਈਲ ਫੋਨ ਕਿਵੇਂ ਪਕੜੇ ਜਾਂਦੇ ਆ ਜਾਂ ਕਿਵੇਂ ਪਹੁੰਚ ਜਾਂਦੇ ਆ। ਸੋ ਇਸ ਕਰਕੇ ਇਹ ਮੈਟਰ ਬਹੁਤ ਇੰਪੋਰਟੈਂਟ ਹੋ ਜਾਏਗਾ ਅਗਲੀ ਤਰੀਕ ਦੇ ਉੱਤੇ, ਕਿਉਂਕਿ ਸਾਰਾ ਡਾਟਾ ਜਿਹੜਾ ਹੈਗਾ ਉਹ court ਦੇ ਕੋਲ ਆ ਜਾਏਗਾ ਤੇ court ਆਲਰੇਡੀ ਪਹਿਲਾਂ ਹੀ ਸਰਕਾਰ ਨੂੰ ਕਹਿ ਚੁੱਕੀ ਹੈ ਕਿ ਸਾਰੀਆਂ ਜੇਲ੍ਹਾਂ ਦੇ ਵਿੱਚ ਪ੍ਰੋਪਰ ਜੈਮਰ ਲਗਾਏ ਜਾਣ ਕਿਸੇ ਵੀ ਫ੍ਰੀਕੁਐਂਸੀ ਤੋਂ। ਜਿਵੇਂ ਦੇਖੋ, ਇੱਕ ਜੈਮਰ ਲੱਗਦਾ ਹੈ, ਉਹਦੇ ਨਾਲ 5G ਦੀ ਫ੍ਰੀਕੁਐਂਸੀ ਰੁਕ ਜਾਂਦੀ ਹੈ, ਲੇਕਿਨ ਅਪਰਾਧੀ ਕੀ ਕਰਦੇ ਨੇ, ਜਿਹੜੇ ਅੰਦਰ ਬੈਠੇ ਨੇ ਉਹ 4G, 3G, 2G ਇਹੋ ਜਿਹੇ ਨੈਟਵਰਕ ਯੂਜ਼ ਕਰ ਲੈਂਦੇ ਨੇ। ਇਸ ਕਰਕੇ ਹਰ ਜੇਲ੍ਹ ਦੇ ਵਿੱਚ ਜਿਹੜੇ ਜਿੱਥੇ ਹਾਈ ਪ੍ਰੋਫਾਈਲ ਕ੍ਰਿਮੀਨਲ ਰੱਖੇ ਗਏ ਹੈ, ਉਹਨਾਂ ਦੀਆਂ ਜੇਲ੍ਹਾਂ 'ਚ ਐਟਲੀਸਟ ਕਿਸੇ ਵੀ ਫ੍ਰੀਕੁਐਂਸੀ ਤੋਂ ਇੰਟਰਨੈਟ ਦੀ ਵਰਤੋਂ ਨਾ ਹੋ ਸਕੇ, ਇਹੋ ਜਿਹੇ ਜੈਮਰ ਲਗਾਏ ਜਾਣੇ ਚਾਹੀਦੇ ਨੇ। ਉਹ ਜਿਹੜੀ ਹੈ ਟੈਕਨੋਲੋਜੀ ਅਵੇਲੇਬਲ ਹੈ। ਇੱਕ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਪ੍ਰੋਫੈਸਰ ਜਿਹੜੇ ਇਲੈਕਟ੍ਰੋਨਿਕਸ ਦੇ ਵਿੱਚ ਤੇ ਕਮਿਊਨੀਕੇਸ਼ਨ ਦੇ ਵਿੱਚ ਐਕਸਪਰਟ ਨੇ, ਉਹਨਾਂ ਨੂੰ ਨਾਲ ਅਟੈਚ ਕੀਤਾ ਗਿਆ ਹੈ ਤੇ court ਚਾਹੁੰਦੀ ਹੈ ਕਿ ਵੀ ਅਸੀਂ ਇਹ ਸਾਰਾ ਸਿਸਟਮ ਜਿਹੜਾ ਹੈਗਾ ਇਹਨੂੰ ਇਨ ਪਲੇਸ ਲੈ ਕੇ ਆਈਏ। ਤੋ ਜਿਹੜੀ ਡਿਲੇ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਸਰਕਾਰਾਂ ਜਿਹੜੀਆਂ ਨੇ ਟਾਈਮ ਤੇ ਟਾਈਮ ਲਈ ਜਾਂਦੀਆਂ ਹੁੰਦੀਆਂ ਨੇ। ਹੁਣ ਜਦੋਂ court ਦੀ ਨਿਗਰਾਨੀ 'ਚ ਹੈ ਤਾਂ ਸਾਨੂੰ ਇਹ ਉਮੀਦ ਹੈ ਕਿ ਬੜੇ ਹੀ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਉਹ ਜਿਹੜਾ ਸਾਰਾ ਮੁੱਦਾ ਹੈਗਾ ਉਹ ਖੁੱਲ੍ਹ ਕੇ ਬਾਹਰ ਆ ਜਾਊਗਾ ਤੇ ਜਿਹੜੇ ਅਫਸਰ ਕੰਮ ਨਹੀਂ ਕਰ ਰਹੇ ਉਹਨਾਂ ਨੂੰ ਵੀ ਮਜਬੂਰੀ 'ਚ ਕੰਮ ਕਰਨਾ ਪਊਗਾ।
ਇਹਦੇ ਵਿੱਚ ਇੱਕ ਹੋਰ ਪਿਛਲੇ ਦਿਨੀ ਇੱਕ ਹੋਇਆ ਸੀ ਕੇਸ, ਜਿਹਦਾ NDPS ਤਹਿਤ ਅਦਾਲਤ ਨੇ ਕਿਹਾ ਸੀ ਵੀ ਹਰਿਆਣਾ ਤੋਂ ਤੁਸੀਂ ਜਿਹੜੀ ਟ੍ਰੇਨਿੰਗ ਲਓ, ਜਿੱਥੇ NDPS ਦੇ ਕੇਸ ਬੜੇ ਘੱਟ ਔਰ ਬੜੇ ਤਰੀਕੇ ਨਾਲ ਸੋਰਟ ਆਊਟ ਕਰ ਰਹੇ ਨੇ। ਫਿਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਪੰਜਾਬ ਭਰ ਦੇ ਵਿੱਚ ਕਿ ਪੁਲਿਸ ਆਫੀਸਰ ਜਿਹੜੇ ਹੈਗੇ ਉਹਨਾਂ ਦੀ ਕੈਪੇਬਿਲਿਟੀ ਦੇ ਉੱਤੇ ਸ਼ੱਕ ਕੀਤਾ ਜਾ ਸਕਦਾ ਜਾਂ ਫਿਰ ਕ੍ਰੈਡੀਬਿਲਿਟੀ ਦੇ ਉੱਪਰ ਸ਼ੱਕ ਕੀਤਾ ਜਾ ਸਕਦਾ ਅਦਾਲਤ ਵੱਲੋਂ?
ਸਰ, ਕ੍ਰੈਡੀਬਿਲਟੀ ਤਾਂ ਆਟੋਮੈਟਿਕਲੀ ਬਣ ਜਾਏਗੀ ਜਦੋਂ ਜਿਹੜੇ ਨੇ ਸਾਨੂੰ ਰਿਜ਼ਲਟਸ ਜਿਹੜੇ ਨੇ ਉਹ ਸਾਡੇ ਸਾਹਮਣੇ ਆ ਜਾਣਗੇ। ਤੁਸੀਂ ਹਰਿਆਣਾ ਦੀ ਗੱਲ ਕੀਤੀ, ਇਸ ਦੇ ਨਾਲ ਨਾਲ ਸਾਡੇ ਆਪਦੀ ਹਾਈ court ਦੇ ਇੱਕ ਮਾਨਯੋਗ ਜੱਜ ਸਾਹਿਬ ਨੇ ਪੰਜਾਬ ਪੁਲਿਸ ਨੂੰ ਇਹ ਡਾਇਰੈਕਸ਼ਨਾਂ ਦਿੱਤੀਆਂ ਕਿ ਤੁਸੀਂ ਆਪਦੀ ਟੀਮਾਂ ਬਣਾ ਕੇ ਹਿਮਾਚਲ 'ਚ ਭੇਜੋ, ਉੱਥੋਂ ਦੀ ਉਹ ਟ੍ਰੇਨਿੰਗ ਲੈ ਕੇ ਆਉਣ ਕਿ NDPS ਦੇ ਉੱਤੇ ਰੋਕ ਕਿੱਦਾਂ ਲੱਗੂਗੀ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਸ਼ੋਅ ਕਰਦੀਆਂ ਨੇ ਕਿ ਕਿਤੇ ਨਾ ਕਿਤੇ ਸਰਕਾਰ ਉਹ ਐਕਟ ਨਹੀਂ ਕਰ ਰਹੀ ਜਾਂ ਉਸ ਤਰੀਕੇ ਦੇ ਨਾਲ ਆਪਦੇ ਆਫੀਸਰਸ ਨੂੰ ਇਨਫਰਾਸਟ੍ਰਕਚਰ ਨਹੀਂ ਪ੍ਰੋਵਾਈਡ ਕਰਾ ਪਾ ਰਹੀ ਜਾਂ ਟ੍ਰੇਨਿੰਗ ਨਹੀਂ ਦੇ ਪਾ ਰਹੀ, ਜਿਹਦੇ ਕਰਕੇ ਜਿਹੜੀਆਂ ਚੀਜ਼ਾਂ ਵੱਧਦੀਆਂ ਜਾ ਰਹੀਆਂ ਨੇ। ਸਾਡਾ ਮੰਨਣਾ ਇਹ ਹੈ ਕਿ ਕਿਤੇ ਨਾ ਕਿਤੇ ਕੁਝ ਕਾਲੀਆਂ ਭੇੜਾਂ ਜ਼ਰੂਰ ਹੈਗੀਆਂ ਨੇ ਡਿਪਾਰਟਮੈਂਟ ਦੇ ਵਿੱਚ, ਜਿਨ੍ਹਾਂ ਨੂੰ ਰਿਕੋਗਨਾਈਜ਼ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਪਿੱਛੇ ਜਿਹੇ ਇੱਕ ਕੇਸ ਹੋਇਆ ਜੀ ਹਾਈ court ਦੇ ਵਿੱਚ, ਉਹਦੇ ਵਿੱਚ ਕੀ ਸੀਗਾ ਕਿ ਫਾਜ਼ਿਲਕਾ ਦੀ ਜੇਲ੍ਹ ਸੀਗੀ ਤੇ ਉੱਥੋਂ ਦੀ ਕੈਦੀ ਜਿਹੜਾ ਸੀਗਾ ਉਹ 43-44 ਹਜ਼ਾਰ ਮੋਬਾਈਲ ਤੋਂ ਫੋਨ ਕਾਲਸ ਕਰ ਰਿਹਾ ਸੀਗਾ ਬਾਹਰ ਤੇ ਉਹਦੀ ਵਾਈਫ ਦੇ ਖਾਤੇ ਦੇ ਵਿੱਚ ਕਰੋੜਾਂ ਰੁਪਏ ਜਮ੍ਹਾਂ ਹੋ ਰਹੇ ਸੀਗੇ। ਉੱਥੋਂ ਦੀ court ਨੂੰ ਇਹ ਪਤਾ ਚੱਲਿਆ ਕਿ ਸਾਰਾ ਦਾ ਸਾਰਾ ਜਿਹੜਾ ਇਹ ਡਰੱਗਸ ਦਾ ਔਰ ਇੱਕ ਪਾਰਟਿਕੂਲਰ ਏਰੀਏ ਦੇ ਵਿੱਚ ਕੰਮ ਜਿਹੜਾ ਉਹ ਜੇਲ੍ਹ ਦੇ ਜ਼ਰੀਏ ਹੋ ਰਿਹਾ। ਸੋ ਉਹ ਮੁੱਦਾ ਵੀ ਜਿਹੜਾ ਹੁਣ court ਦੇ ਅੱਗੇ ਹੈਗਾ, ਉਸ ਚੱਕਰ ਦੇ ਵਿੱਚ ਕਈ ਜੇਲ੍ਹ ਸੁਪਰੀਟੈਂਡੈਂਟ ਜਿਹੜੇ ਨੇ ਉਹ ਸਸਪੈਂਡ ਕੀਤੇ ਗਏ। ਜੇ ਇਸ ਤਰ੍ਹਾਂ ਦੀਆਂ ਰੋਕਥਾਮ ਦੀਆਂ ਟੈਕਨੀਕਸ court ਦੇ ਜ਼ਰੀਏ ਵੀ ਲਗਾਈਆਂ ਜਾਣਗੀਆਂ ਤੇ ਬੜੇ ਵੱਡੇ ਪੱਧਰ ਤੇ ਇਸ ਕ੍ਰਾਈਮ ਨੂੰ ਰੋਕਿਆ ਜਾ ਸਕਦਾ।
ਕਿਉਂਕਿ ਪਹਿਲਾਂ ਅਦਾਲਤਾਂ ਵੀ ਮਤਲਬ ਇਸ ਤਰੀਕੇ ਨਾਲ ਰਿਐਕਟ ਨਹੀਂ ਕਰਦੀਆਂ ਸੀ, ਅੱਜ ਕੱਲ੍ਹ ਅਦਾਲਤਾਂ ਖੁਦ ਸੁਓ ਮੋਟੋ ਲੈ ਕੇ ਉਸ ਕੇਸ ਨੂੰ ਅੱਗੇ ਲੈ ਕੇ ਆਉਂਦੀਆਂ ਨੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਔਰ ਪੁਲਿਸ ਨੂੰ ਜਿਹੜਾ ਹੈਗਾ ਖਾਸ ਤੌਰ ਦੇ ਉੱਪਰ ਟਾਰਗੇਟ ਕੀਤਾ ਜਾ ਸਕੇ ਵੀ ਤੁਸੀਂ ਹੋਰ ਵਧੀਆ ਕੰਮ ਕਰੋ।
ਸਰ ਬਿਲਕੁਲ, ਦੇਖੋ ਜਿਹੜੀਆਂ ਅਦਾਲਤਾਂ ਨੇ ਉਹ ਇੱਕ ਸਤੰਭ ਨੇ ਡੈਮੋਕ੍ਰੇਸੀ ਦਾ, ਤੇ ਅਸੀਂ ਬੜੇ ਲੱਕੀ ਹਾਂ ਕਿ ਮਾਨਯੋਗ ਚੀਫ ਜਸਟਿਸ ਸਾਹਿਬ ਨੇ, ਜਿਹੜੇ ਸਾਡੇ ਚੀਫ ਜਸਟਿਸ ਸਾਹਿਬ ਨੇ Punjab and Haryana High Court ਦੇ, ਉਹਨਾਂ ਨੇ ਇੱਕ ਸਪੈਸ਼ਲ ਬੈਂਚ ਦਾ ਗਠਨ ਕੀਤਾ ਹੋਇਆ ਹੈ। ਉਹ ਸਪੈਸ਼ਲ ਬੈਂਚ ਇਹਨਾਂ ਸਾਰੇ ਮੁੱਦਿਆਂ ਨੂੰ ਪਾਲਿਸੀ ਲੈਵਲ ਦੇ ਉੱਤੇ ਦੇਖ ਰਿਹਾ, ਜਿਹੜਾ ਕਿ ਕੰਮ ਸਰਕਾਰ ਦਾ, ਔਰ ਉਹਨਾਂ ਨੇ ਨਹੀਂ ਕੀਤਾ। ਤੇ ਜਦੋਂ ਰੂਟੀਨ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਨੇ court ਦੇ ਸਾਹਮਣੇ ਆ ਰਹੀਆਂ ਨੇ, ਹਜ਼ਾਰਾਂ ਕੇਸ ਆ ਰਹੇ ਨੇ ਕੋਰਟਾਂ ਦੇ ਅੱਗੇ, ਤੇ ਉਹ ਉਹਨਾਂ ਚੀਜ਼ਾਂ ਨੂੰ ਦੇਖ ਕੇ ਉਹਨਾਂ ਨੇ ਇੱਕ ਸਪੈਸ਼ਲ ਬੈਂਚ ਦਾ ਗਠਨ ਕੀਤਾ ਕਿ ਜਾਣਕਾਰੀ ਲਓ ਕਿ ਇਹ ਕਿਸ ਲੈਵਲ ਤੇ ਚੱਲ ਰਿਹਾ ਹੈ, ਕੀ ਕਾਰਵਾਈ ਕਰ ਰਹੇ ਨੇ ਪੁਲਿਸ ਆਫੀਸਰਸ, ਕਿਆ ਸਰਕਾਰ ਨੂੰ ਵੀ ਉਹਦੀ ਇਨਫੋਰਮੇਸ਼ਨ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਹੈ। ਔਰ ਹੈਰਾਨੀ ਵਾਲੀ ਗੱਲ ਇਹ ਹੈ ਭਾਈ ਸਾਹਿਬ ਕਿ court ਦੇ ਵਿੱਚ ਵੀ ਪ੍ਰੋਪਰ ਡਾਟਾ ਜਿਹੜਾ ਹੈਗਾ ਹਾਲੇ ਤਾਈਂ ਪ੍ਰੋਵਾਈਡ ਨਹੀਂ ਕਰਾਇਆ ਗਿਆ, ਜਿਹਦੇ ਕਰਕੇ ਬੜੀਆਂ ਛੋਟੀਆਂ-ਛੋਟੀਆਂ ਡੇਟਾਂ ਹੁਣ ਦੇਖੋ ਨਾ, ਅੱਜ ਕੱਲ੍ਹ 15 ਤਰੀਕ ਸੀਗੀ ਤੇ 30 ਤਰੀਕ ਹੁਣ ਦੁਬਾਰਾ ਰੱਖ ਲਈ ਹੈ ਜੀ court ਦੇ ਵਿੱਚ। ਜੇ ਸਰਕਾਰ ਕਹਿੰਦੀ ਸਾਨੂੰ 3 ਮਹੀਨੇ ਦਾ ਟਾਈਮ ਚਾਹੀਦਾ ਜਾਂ 4 ਮਹੀਨੇ ਦਾ ਟਾਈਮ ਚਾਹੀਦਾ, court ਨਹੀਂ ਦੇ ਰਹੀ ਹੈ। court ਦਾ ਜਿਹੜਾ ਸੋਲ ਮੋਟਿਵ ਕੀ ਹੈ ਕਿ ਆਮ ਪਬਲਿਕ ਦੇ ਤੱਕ ਅੱਗ ਨਾ ਪਹੁੰਚੇ ਤੇ ਜਿਹੜੇ ਆਰਗੇਨਾਈਜ਼ ਕ੍ਰਾਈਮ ਜਿਹੜਾ ਜੇਲ੍ਹਾਂ ਤੋਂ ਚੱਲਦਾ ਉਹ ਬੰਦ ਹੋ ਜਾਵੇ।
ਬਿਲਕੁਲ, ਜਿਸ ਤਰੀਕੇ ਨਾਲ ਗੱਲ ਤੁਸੀਂ ਵੀ ਦੱਸੀ, ਕਿਉਂਕਿ ਇਹ ਮਾਮਲਾ ਜਿਹੜਾ ਹੁਣ ਨਸ਼ਿਆਂ ਤੱਕ ਹੈਗਾ ਜਾਂ ਫਿਰ ਜੇਕਰ ਕਹੀਏ ਕਿਡਨੈਪ ਸਾਰਿਆਂ ਵਿੱਚ ਆ ਜਾਂਦਾ, ਪਰ ਇਹਦੇ ਵਿੱਚ ਇੱਕ ਹੋਰ ਮੁੱਦਾ ਹੈਗਾ ਵੀ ਪੰਜਾਬ ਭਰ ਦੇ ਵਿੱਚ ਜਿਹੜਾ ਨਸ਼ੇ ਆ ਉਹ ਭਾਵੇਂ ਪਿੰਡਾਂ ਦੇ ਵਿੱਚ ਹੋਣ, ਸ਼ਹਿਰਾਂ ਦੇ ਵਿੱਚ ਹੋਣ, ਸ਼ਾਇਦ ਉਹ ਵੀ ਜਲਦ ਤੋਂ ਜਲਦ ਅਦਾਲਤ ਨੂੰ ਸੋ ਮੋਟੋ ਲੈ ਕੇ ਉਸ ਚੀਜ਼ 'ਤੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ ਜਿਸ ਹਿਸਾਬ ਨਾਲ ਹੁਣ ਹਾਲਾਤ ਬਣ ਰਹੇ ਨੇ।
ਕਿਡਨੈਪਿੰਗ, ਐਕਸਟੋਰਸ਼ਨ, ਯੈਸ। ਬਿਲਕੁਲ ਜੀ ਬਿਲਕੁਲ, ਮੈਨੂੰ ਲੱਗਦਾ ਹੈ ਕਿ ਬਹੁਤ ਜਲਦੀ ਇਸ ਤਰ੍ਹਾਂ ਦੀ ਵੀ ਕੋਈ ਨਾ ਕੋਈ ਪਟੀਸ਼ਨ ਜਿਹੜੀ ਹੈਗੀ ਹੈ। ਇਹ ਵਾਲਾ ਜਿਹੜਾ ਕੇਸ ਹੁਣ ਚੱਲ ਰਿਹਾ Lawrence ਬਿਸ਼ਨੋਈ ਤੋਂ ਸ਼ੁਰੂ ਹੋਇਆ ਸੀਗਾ, ਜਿਹੜੀ Lawrence ਬਿਸ਼ਨੋਈ ਨੇ ਜੇਲ੍ਹ ਤੋਂ ਟੈਲੀਫੋਨ ਦੇ ਜ਼ਰੀਏ ਮੋਬਾਈਲ ਇੰਟਰਨੈਟ ਦੀ ਵਰਤੋਂ ਕਰਕੇ ਬੜੀ ਹਾਈ ਡੈਫੀਨੇਸ਼ਨ ਦੇ ਵਿੱਚ ਇੰਟਰਵਿਊ ਦਿੱਤੀ, ਉਹ ਇੱਕ ਚਿੰਗਾਰੀ ਬਣ ਗਈ। ਉਸ ਚਿੰਗਾਰੀ ਨੇ ਪੂਰੇ ਪੰਜਾਬ ਦਾ ਮੁੱਦਾ ਜਿਹੜਾ ਸੀਗਾ ਉਹ ਉਭਾਰ ਕੇ ਰੱਖਤਾ ਕਿ ਕਿੰਨਾ ਸੌਖਾ ਕੰਮ ਹੈ ਕਿ ਇੱਕ ਅਪਰਾਧੀ ਜੇਲ੍ਹ 'ਚੋਂ ਬੈਠ ਕੇ ਇੰਟਰਵਿਊ ਦੇ ਰਿਹਾ ਔਰ ਕਿਸੇ ਨੂੰ ਪਤਾ ਹੀ ਨਹੀਂ ਚੱਲ ਰਿਹਾ ਕਿ ਇੱਕ ਘੰਟਾ ਲਗਾਤਾਰ ਉਹ ਇੰਟਰਵਿਊ ਦੇ ਰਿਹਾ। ਐਸੇ ਤਰੀਕੇ ਦੇ ਨਾਲ ਹੁਣ ਜਿਹੜੇ ਕੋਰਟਾਂ ਦੇ ਅੱਗੇ ਜਦੋਂ ਰੂਟੀਨ 'ਚ ਮਸਲੇ ਆਉਣਗੇ ਕਿ ਵੀ ਜਾਂ ਤਾਂ ਪਰਚੇ ਦਰਜ ਨਹੀਂ ਹੋ ਰਹੇ ਜਿਹੜੇ ਵੱਡੀਆਂ ਮੱਛੀਆਂ ਨੇ, ਜਿਹੜੇ ਵੱਡੇ ਡਰੱਗ ਗੈਂਗਸਟਰਸ ਨੇ ਜਾਂ ਵੱਡੇ ਡਰੱਗ ਲਾਰਡਸ ਨੇ, ਜਦਕਿ ਛੋਟੇ ਛੋਟੇ ਕੇਸ ਜਿਹੜੇ ਨੇ ਉਹ ਦਰਜ ਕੀਤੇ ਜਾ ਰਹੇ ਨੇ। ਇਹ ਮੈਟਰ ਵੀ ਰੂਟੀਨ 'ਚ ਕੋਰਟਾਂ ਦੇ ਅੱਗੇ ਆ ਰਹੇ ਨੇ ਤੇ ਸਾਨੂੰ ਉਮੀਦ ਹੈ ਵੀ court ਇਹਦੇ ਉੱਤੇ ਵੀ ਜਲਦੀ ਨੋਟਿਸ ਕਰੇਗੀ ਜੀ।
ਬਿਲਕੁਲ, ਧੰਨਵਾਦ। ਤਾਂ ਜਿਸ ਤਰੀਕੇ ਨਾਲ Lawrence ਬਿਸ਼ਨੋਈ ਦੀ ਇੰਟਰਵਿਊ ਦਾ ਉੱਪਰ ਖਾਸ ਮੁੱਦਾ ਸੀ, ਲੇਕਿਨ ਹੁਣ ਹੋਰ ਅੱਗੇ ਵਧਦੇ ਹੋਏ ਅਦਾਲਤ ਨੇ ਪੰਜਾਬ ਭਰ ਦੀਆਂ ਜੇਲ੍ਹਾਂ ਦੇ ਵਿੱਚ ਜਿਹੜੇ ਮੋਬਾਈਲ ਫੋਨ ਬਰਾਮਦ ਹੁੰਦੇ ਨੇ ਉਹਨਾਂ ਤੇ ਵੀ ਖਾਸ ਐਕਸ਼ਨ ਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ 30 ਅਪ੍ਰੈਲ ਜਿਹੜੀ ਤਰੀਕ ਰੱਖੀ ਗਈ ਹੈ ਉਸ ਦੇ ਵਿੱਚ ਕੀ ਐਕਸ਼ਨ ਲਿਆ ਜਾਂਦਾ, ਕਿਹੜੇ ਕਿਹੜੇ ਆਫੀਸਰ ਪੇਸ਼ ਹੁੰਦੇ ਨੇ ਔਰ ਕੀ ਰਿਪੋਰਟਾਂ ਜਾਂ ਦਲੀਲਾਂ ਰੱਖੀਆਂ ਜਾਂਦੀਆਂ ਨੇ, ਇਹ ਸਮਾਂ ਦੱਸੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਕੰਗ, DainikSavera TV, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।